ਅੱਜ ਇਹ ਮੈਂ ਵੀਡੀਓ ਕਿਸੇ ਨੂੰ ਮੋਟੀਵੇਟ ਕਰਨ ਲਈ ਨਹੀਂ ਬਣਾ ਰਿਹਾ। ਅੱਜ ਮੈਂ ਸਿਰਫ ਇੱਕ ਸੱਚ ਖੋਲ੍ਹਣ ਆਇਆ, ਉਹ ਸੱਚ ਜਿਹੜਾ ਹਰ ਦੂਜੇ ਘਰ ਵਿੱਚ ਚੁੱਪਚਾਪ ਜਿਉਂਦਾ ਗਾ, ਪਰ ਉਹਦਾ ਕੋਈ ਨਾਮ ਨਹੀਂ ਲੈਂਦਾ। ਸੱਚ ਇਹ ਆ ਕਿ ਅੱਜ ਲੋਕਾਂ ਕੋਲ ਪੈਸਾ ਤਾਂ ਆ ਰਿਹਾ, ਪਰ ਟਿਕਦਾ ਨਹੀਂ। ਆਉਂਦਾ ਤਾਂ ਹੈਗਾ ਪੈਸਾ, ਪਰ ਖੜਦਾ ਨਹੀਂ ਗਾ। ਕਮਾਈ ਵੀ ਆ, ਪਰ ਬਚਤ ਨਹੀਂ ਹੈਗੀ। ਮਿਹਨਤ ਬਹੁਤ ਆ, ਪਰ ਸੁੱਖ ਆਰਾਮ ਨਹੀਂ ਹੈਗਾ। ਆਪਾਂ ਸਵੇਰ ਤੋਂ ਸ਼ਾਮ ਤੱਕ ਦੌੜ ਰਹੇ ਹਾਂ। ਕੋਈ ਨੌਕਰੀ ਕਰ ਰਿਹਾ ਗਾ, ਕੋਈ ਦੋ ਨੌਕਰੀਆਂ ਕਰਦਾ, ਕੋਈ ਬਿਜ਼ਨਸ ਕਰਦਾ ਗਾ, ਕੋਈ ਔਨਲਾਈਨ ਕੰਮ ਕਰਦਾ ਗਾ, ਕੋਈ ਵਿਦੇਸ਼ ਜਾਣ ਲਈ ਲੋਨ ਚੁੱਕ ਰਿਹਾ ਗਾ। ਕਮਾਈ ਦੇ ਰਾਹ ਤਾਂ ਪਹਿਲਾਂ ਨਾਲੋਂ ਵੀ ਵੱਧ ਨੇ, ਪਰ ਫੇਰ ਵੀ ਇੱਕ ਅਜੀਬ ਜਿਹੀ ਗੱਲ ਆ, ਮਹੀਨਾ ਖਤਮ ਹੁੰਦਾ ਗਾ, ਮਨ ਵਿੱਚ ਇੱਕੋ ਸਵਾਲ ਪੈਦਾ ਹੁੰਦਾ ਗਾ, ਪੈਸਾ ਗਿਆ ਕਿੱਥੇ? ਇੱਥੋਂ ਹੀ ਜ਼ਿਆਦਾਤਰ ਲੋਕ ਗਲਤ ਥਾਂ ਦੀ ਖੋਜ ਸ਼ੁਰੂ ਕਰਦੇ ਨੇ। ਕੋਈ ਕਹਿੰਦਾ ਗਾ ਕਿਸਮਤ ਮਾੜੀ ਆ ਮੇਰੀ ਤਾਂ, ਕੋਈ ਕਹਿੰਦਾ ਮੇਰੇ ਹੱਥਾਂ 'ਚ ਤਾਂ ਬਰਕਤ ਹੀ ਨਹੀਂ, ਕੋਈ ਜੋਤਿਸ਼ ਕੋਲ ਜਾਂਦਾ ਗਾ, ਕੋਈ ਟੋਟਕੇ ਕਰਦਾ ਗਾ, ਕੋਈ ਨਵਾਂ ਕੋਰਸ ਖਰੀਦ ਲੈਂਦਾ ਗਾ। ਪਰ ਇੱਕ ਗੱਲ ਕੋਈ ਵੀ ਨਹੀਂ ਪੁੱਛਦਾ ਕਿ ਮੇਰਾ ਮਨ ਪੈਸੇ ਲਈ ਤਿਆਰ ਹੈ? ਇਹ ਗੱਲ ਤੁਹਾਨੂੰ ਸੁਣਨ 'ਚ ਸਿੰਪਲ ਜਿਹੀ ਲੱਗਦੀ ਆ, ਪਰ ਇਹੀ ਸਾਰਾ ਖੇਡ ਬਦਲ ਦਿੰਦੀ ਆ, ਕਿਉਂਕਿ ਜਿਹੜਾ ਪੈਸਾ ਗਾ ਉਹ ਹੱਥ ਨਾਲ ਨਹੀਂ, ਮਨ ਨਾਲ ਟਿਕਦਾ ਗਾ। ਜਿੱਥੇ ਆਪਣਾ ਮਨ ਅਸਥਿਰ ਹੈਗਾ, ਉੱਥੇ ਪੈਸਾ ਕਦੇ ਵੀ ਸਥਿਰ ਨਹੀਂ ਰਹਿ ਸਕਦਾ। ਇਹ ਕੁਦਰਤੀ ਨਿਯਮ ਆ, ਪਰ ਅੱਜ ਤੱਕ ਆਪਾਂ ਨੂੰ ਕਿਸੇ ਨੇ ਸਿਖਾਇਆ ਹੀ ਨਹੀਂਗਾ। ਅੱਜ ਜ਼ਿਆਦਾਤਰ ਲੋਕਾਂ ਦੇ ਮਨ ਅੰਦਰੋਂ ਸੁਰੱਖਿਅਤ ਨਹੀਂ ਹੈਗੇ। ਅੰਦਰ ਇੱਕ ਲੁਕਿਆ ਹੋਇਆ ਡਰ ਚੱਲਦਾ ਹੀ ਰਹਿੰਦਾ ਗਾ। ਡਰ ਇਹ ਨਹੀਂ ਕਿ ਅੱਜ ਪੈਸਾ ਨਹੀਂ, ਡਰ ਇਹ ਹੈ ਕਿ ਕੱਲ੍ਹ ਕਿਤੇ ਘਟ ਨਾ ਜਾਵੇ, ਕੱਲ੍ਹ ਕਿਤੇ ਘਟ ਨਾ ਜਾਵੇ। ਇਹ ਡਰ ਦਿਖਾਈ ਨਹੀਂ ਦਿੰਦਾ, ਪਰ ਆਪਣੇ ਹਰ ਫੈਸਲੇ 'ਚ ਮੌਜੂਦ ਹੁੰਦਾ ਗਾ। ਖਰੀਦਦਾਰੀ ਵਿੱਚ, ਇਨਵੈਸਟਮੈਂਟ ਵਿੱਚ, ਰਿਸ਼ਤਿਆਂ ਵਿੱਚ ਤੇ ਕਮਾਈ ਦੇ ਤਰੀਕਿਆਂ ਵਿੱਚ। ਜਿੱਥੇ ਡਰ ਹੁੰਦਾ ਗਾ, ਉੱਥੇ ਪੈਸਾ ਮਹਿਮਾਨ ਬਣ ਕੇ ਆਉਂਦਾ ਗਾ, ਘਰ ਦਾ ਮੈਂਬਰ ਨਹੀਂ ਬਣ ਕੇ ਆਉਂਦਾ। ਪੈਸਾ ਆਉਂਦਾ ਗਾ, ਕੁਝ ਸਮਾਂ ਰਹਿੰਦਾ ਗਾ, ਫਿਰ ਕਿਸੇ ਨਾ ਕਿਸੇ ਰਾਹ ਬਣ ਕੇ ਨਿਕਲ ਜਾਂਦਾ ਗਾ। ਕਦੇ ਅਚਾਨਕ ਖਰਚ ਬਣ ਕੇ, ਕਦੇ ਗਲਤ ਫੈਸਲੇ ਬਣ ਕੇ, ਕਦੇ ਕਦੇ ਨੁਕਸਾਨ ਬਣ ਕੇ। ਇੱਕ ਹੋਰ ਬਹੁਤ ਡੂੰਘਾ ਸੱਚ ਇਹ ਹੈ ਕਿ ਅੱਜ ਦੇ ਬਹੁਤ ਸਾਰੇ ਲੋਕ ਪੈਸਾ ਦੌਲਤ ਬਣਾਉਣ ਲਈ ਨਹੀਂ ਕਮਾਉਂਦੇ, ਸਗੋਂ ਆਪਣੇ ਅੰਦਰਲੇ ਜ਼ਖਮ ਭਰਨ ਲਈ ਕਮਾਉਂਦੇ ਨੇ। ਇਹ ਜ਼ਖਮ ਕਿਸੇ ਨੇ ਨਹੀਂ ਵੇਖੇ, ਪਰ ਇਹ ਮਨ ਦੇ ਅੰਦਰ ਬੈਠੇ ਹੋਏ ਨੇ। ਪੁਰਾਣੀ ਗਰੀਬੀ ਦੀ ਯਾਦ, ਕਿਸੇ ਦੀ ਕੀਤੀ ਬੇਇੱਜ਼ਤੀ, ਬਚਪਨ ਦਾ ਅਸੁਰੱਖਿਅਤ ਮਾਹੌਲ, ਲੋਕਾਂ ਦੇ ਤਾਨੇ ਤੇ ਆਪਣੇ ਆਪ ਨੂੰ ਸਾਬਤ ਕਰਨ ਦੀ ਭੁੱਖ। ਅਕਸਰ ਜਦੋਂ ਪੈਸਾ ਇੱਕ ਮਕਸਦ ਨਾਲ ਆਉਂਦਾ ਗਾ, ਉਹ ਟਿਕ ਨਹੀਂ ਸਕਦਾ, ਕਿਉਂਕਿ ਜ਼ਖਮ ਭਰਨ ਦਾ ਕੋਈ ਅੰਤ ਨਹੀਂ ਹੁੰਦਾ। ਅੰਦਰਲੀ ਕਮੀ ਜਿੰਨੀ ਭਰਦੇ ਆ, ਉਹ ਓਨੀ ਹੀ ਵੱਧ ਖੁੱਲ੍ਹਦੀ ਜਾਂਦੀ ਆ, ਖੁੱਲ੍ਹਦੀ ਜਾਂਦੀ ਆ। ਦਿਖਾਵਾ ਉੱਥੇ ਲੋੜ ਨਹੀਂ ਰਹਿੰਦਾ, ਮਜਬੂਰੀ ਬਣ ਜਾਂਦਾ ਗਾ। ਇਸ ਲਈ ਤੁਸੀਂ ਵੇਖਦੇ ਹੋ ਅਕਸਰ ਬਹੁਤੇ ਲੋਕ ਚੀਜ਼ਾਂ ਖਰੀਦਦੇ ਨੇ ਪਰ ਸੁੱਖ ਨਹੀਂ ਮਿਲਦਾ। ਘਰ ਬਣ ਜਾਂਦੇ ਆ ਪਰ ਮਨ ਨਹੀਂ ਟਿਕਦਾ। ਗੱਡੀ ਵੀ ਆ ਜਾਂਦੀ ਆ ਪਰ ਮਨ ਅੰਦਰੋਂ ਤਿਵੇਂ ਦਾ ਉਵੇਂ ਦਾ ਉਵੇਂ ਹੀ ਖਾਲੀ ਹੁੰਦਾ ਗਾ। ਇਹ ਇਸ ਲਈ ਨਹੀਂ ਹੁੰਦਾ ਕਿ ਪੈਸਾ ਘੱਟ ਆ, ਇਹ ਇਸ ਲਈ ਆ ਕਿ ਪੈਸਾ ਜਿਹੜਾ ਉਹ ਗਲਤ ਥਾਂ ਵਰਤਿਆ ਜਾ ਰਿਹਾ ਗਾ। ਇੱਕ ਹੋਰ ਕਾਲਾ ਸੱਚ ਜਿਹੜਾ ਕੋਈ ਵੀ ਨਹੀਂ ਮੰਨਦਾ, ਬਹੁਤ ਸਾਰੇ ਲੋਕ ਅੰਦਰੋਂ ਇਹ ਮੰਨਦੇ ਹੀ ਨਹੀਂ ਕਿ ਉਹ ਪੈਸੇ ਦੇ ਹੱਕਦਾਰ ਵੀ ਨੇ। ਉੱਪਰੋਂ ਤਾਂ ਅਮੀਰ ਬਣਨਾ ਚਾਹੁੰਦੇ ਆ, ਪਰ ਅੰਦਰੋਂ ਇੱਕ ਆਵਾਜ਼ ਹੁੰਦੀ ਆ, ਉਹ ਕਹਿੰਦੀ ਆ ਜਿਹੜੀ ਇੰਨਾ ਮੇਰੇ ਲਈ ਨਹੀਂ। ਇਹ ਆਵਾਜ਼ ਬਚਪਨ ਤੋਂ ਬਣੀ ਹੁੰਦੀ ਆ, ਘਰਾਂ ਵਿੱਚ ਸੁਣੀਆਂ ਗੱਲਾਂ ਤੋਂ, ਹਾਲਾਤਾਂ ਤੋਂ ਅਤੇ ਸਮਾਜਿਕ ਤੁਲਨਾ ਤੋਂ। ਜਦੋਂ ਇਹ ਆਵਾਜ਼ ਮਨ ਵਿੱਚ ਹੁੰਦੀ ਆ ਤਾਂ ਪੈਸਾ ਆ ਕੇ ਵੀ ਮਨ ਨੂੰ ਭਾਰ ਲੱਗਦਾ ਗਾ, ਅਤੇ ਜਿਹੜੀ ਚੀਜ਼ ਮਨ ਨੂੰ ਭਾਰ ਲੱਗੇ ਉਹ ਮਨ ਆਪਣੇ ਆਪ ਬਾਹਰ ਕੱਢ ਦਿੰਦਾ ਗਾ। ਇਹੀ ਤਾਂ ਕਾਰਨ ਹੈ ਕਿ ਆਪਣੀ ਜ਼ਿੰਦਗੀ ਵਿੱਚ ਅਚਾਨਕ ਨੁਕਸਾਨ, ਅਜੀਬੋ-ਗਰੀਬ ਖਰਚੇ ਤੇ ਗਲਤ ਫੈਸਲੇ ਵਾਰ-ਵਾਰ ਹੁੰਦੇ ਜਾਂਦੇ ਨੇ। ਇਹ ਸਾਰੇ ਚੱਕਰ ਦੀ ਜੜ੍ਹ ਇੱਕੋ ਹੀ ਆ ਕਿ ਆਪਣਾ ਮਨ ਆ ਜਿਹੜਾ ਉਹ ਅਜੇ ਵੀ ਸਰਵਾਈਵਲ ਮੋਡ ਵਿੱਚ ਹੈਗਾ। ਸਰਵਾਈਵਲ ਮੋਡ ਦਾ ਮਤਲਬ ਹੈ ਕਿ ਅੱਜ ਕਿਵੇਂ ਕੱਟੀਏ। ਜਿਹੜਾ ਮਨ ਸਿਰਫ ਅੱਜ ਤੱਕ ਸੀਮਤ ਆ, ਉਹ ਕਦੇ ਵੀ ਵੈਲਥ ਕ੍ਰੀਏਟ ਨਹੀਂ ਕਰ ਸਕਦਾ, ਉਹ ਕਦੇ ਵੀ ਵੈਲਥ ਮੋਡ ਵਿੱਚ ਨਹੀਂ ਜਾ ਸਕਦਾ। ਵੈਲਥ ਮੋਡ ਵਿੱਚ ਮਨ ਭਵਿੱਖ ਲਈ, ਫਿਊਚਰ ਲਈ ਸੋਚਦਾ ਗਾ, ਸੰਭਾਲ ਲਈ ਸੋਚਦਾ ਗਾ ਅਤੇ ਸਥਿਰਤਾ ਲਈ ਕੰਮ ਕਰਦਾ ਗਾ। ਇਸ ਲਈ ਤੁਸੀਂ ਕਦੇ ਵੇਖਿਆ ਵੀ ਹੋਊਗਾ, ਕੁਝ ਲੋਕ ਪੈਸਾ ਘੱਟ ਕਮਾਉਂਦੇ ਨੇ ਪਰ ਉਹਨਾਂ ਕੋਲ ਪੈਸਾ ਟਿਕਿਆ ਵੀ ਰਹਿੰਦਾ ਗਾ। ਉਹਨਾਂ ਦੇ ਘਰਾਂ 'ਚ ਸ਼ੋਰ ਵੀ ਨਹੀਂ ਹੁੰਦਾ, ਉਹਨਾਂ ਦੇ ਫੈਸਲੇ ਜਲਦਬਾਜ਼ੀ ਵਿੱਚ ਨਹੀਂ ਹੁੰਦੇ, ਉਹਨਾਂ ਦਾ ਮਨ ਡਰ ਨਾਲ ਨਹੀਂ ਚੱਲਦਾ। ਅਤੇ ਜਿੱਥੇ ਮਨ ਸ਼ਾਂਤ ਹੁੰਦਾ ਗਾ, ਉੱਥੇ ਪੈਸਾ ਆਪਣੇ ਆਪ ਸੈੱਟ ਹੋ ਜਾਂਦਾ ਗਾ। ਇੱਕ ਬਹੁਤ ਹੀ ਅਹੰਕਾਰ ਤੋੜਨ ਵਾਲੀ ਗੱਲ ਇਹ ਆ ਕਿ ਅੱਜ ਜ਼ਿਆਦਾਤਰ ਲੋਕਾਂ ਦੀ ਲਾਈਫ ਵਿੱਚ ਦਿਮਾਗ ਕਮਾਉਂਦਾ ਗਾ, ਮਨ ਘਬਰਾਉਂਦਾ ਗਾ। ਦਿਮਾਗ ਗਿਣਤੀ ਕਰਦਾ ਗਾ, ਯੋਜਨਾਵਾਂ ਬਣਾਉਂਦਾ ਗਾ, ਪਰ ਮਨ ਅੰਦਰੋਂ ਸੁਰੱਖਿਅਤ ਮਹਿਸੂਸ ਹੀ ਨਹੀਂ ਕਰਦਾ। ਤੇ ਇਹ ਗੱਲ ਸੁਣੋ ਧਿਆਨ ਨਾਲ, ਜਿੱਥੇ ਘਬਰਾਹਟ ਆ ਉੱਥੇ ਕੋਈ ਵੀ ਚੀਜ਼ ਲੰਬੇ ਸਮੇਂ ਲਈ ਨਹੀਂ ਟਿਕ ਸਕਦੀ। ਪੈਸਾ ਮਨ ਦੀ ਪਰਛਾਂ ਆ। ਮਨ ਹਿੱਲਿਆ, ਪੈਸਾ ਹਿੱਲ ਗਿਆ। ਮਨ ਸ਼ਾਂਤ ਹੋ ਗਿਆ, ਪੈਸਾ ਆਪਣੇ ਆਪ ਸੰਭਲ ਗਿਆ। ਇਹ ਗੱਲ ਲਕੀਰਾਂ ਵਿੱਚ ਨਹੀਂ, ਕਿਸਮਤ ਵਿੱਚ ਨਹੀਂ, ਇਹ ਅਵਸਥਾ ਵਿੱਚ ਹੁੰਦੀ ਆ। ਅੰਤ ਵਿੱਚ ਇੱਕ ਗੱਲ ਸਮਝ ਲਓ, ਪੈਸਾ ਕਮਾਉਣਾ ਕਿਸਮਤ ਹੋ ਸਕਦਾ, ਪਰ ਪੈਸਾ ਰੱਖਣਾ ਇੱਕ ਅੰਦਰੂਨੀ ਅਵਸਥਾ ਗੀ। ਇਹ ਅਵਸਥਾ ਨਾ ਕਿਸੇ ਕੋਰਸ ਨਾਲ ਮਿਲਦੀ ਆ, ਨਾ ਕਿਸੇ ਟ੍ਰਿਕ ਨਾਲ, ਨਾ ਕਿਸੇ ਗੁਰੂ ਦੇ ਨਾਅਰੇ ਨਾਲ। ਇਹ ਅਵਸਥਾ ਉਦੋਂ ਬਣਦੀ ਆ ਜਦੋਂ ਮਨ ਸ਼ਾਂਤ ਹੁੰਦਾ ਗਾ, ਡਰ ਤੋਂ ਮੁਕਤ ਹੁੰਦਾ ਗਾ ਤੇ ਪ੍ਰੈਜ਼ੈਂਟ ਵਿੱਚ ਟਿਕਿਆ ਹੁੰਦਾ ਗਾ, ਵਰਤਮਾਨ ਵਿੱਚ। ਇਸ ਵੀਡੀਓ ਦਾ ਮਕਸਦ ਤੁਹਾਨੂੰ ਅਮੀਰ ਬਣਾਉਣਾ ਨਹੀਂਗਾ। ਮਕਸਦ ਸਿਰਫ ਇੰਨਾ ਕੁ ਕਿ ਤੁਸੀਂ ਆਪਣੇ ਮਨ ਦੀ ਹਾਲਤ ਨੂੰ ਸਮਝ ਸਕੋ, ਕਿਉਂਕਿ ਜਿਹੜਾ ਇਹ ਆਪਣਾ ਮਨ ਇੱਕ ਵਾਰੀ ਸਮਝ ਗਿਆ, ਉਸ ਦੇ ਲਈ ਪੈਸਾ ਕਦੇ ਵੀ ਮੇਨ ਸਮੱਸਿਆ ਨਹੀਂ ਰਹਿੰਦਾ। ਜਿਹੜਾ ਮਨ ਪੈਸੇ ਨੂੰ ਸਵੀਕਾਰ ਕਰਨਾ ਸਿੱਖ ਲੈਂਦਾ ਗਾ, ਉਹੀ ਪੈਸੇ ਨੂੰ ਸੰਭਾਲ ਸਕਦਾ ਗਾ। ਸਵੀਕਾਰ ਕਰਨ ਦਾ ਮਤਲਬ ਲਾਲਚ ਨਹੀਂ, ਸਵੀਕਾਰ ਕਰਨ ਦਾ ਮਤਲਬ ਡਰ ਤੋਂ ਮੁਕਤੀ। ਜਦੋਂ ਮਨ ਕਹਿੰਦਾ ਗਾ ਜੋ ਆਇਆ ਠੀਕ ਹੈ, ਕਾਫੀ ਆ, ਤਾਂ ਉਸ ਪਲ ਤੋਂ ਹੀ ਸਥਿਰਤਾ ਸ਼ੁਰੂ ਹੁੰਦੀ ਆ। ਇਸ ਲਈ ਜੇ ਤੁਸੀਂ ਧਿਆਨ ਨਾਲ ਵੇਖੋ, ਪੈਸਾ ਕੋਲ ਖੜਦਾ ਨਹੀਂ, ਇਹਦੀ ਅਸਲ ਵਜ੍ਹਾ ਖਰਚ ਨਹੀਂ, ਹਾਲਾਤ ਨਹੀਂ, ਲੋਕ ਵੀ ਨਹੀਂ, ਸਗੋਂ ਮਨ ਦੀ ਅੰਦਰਲੀ ਅਵਸਥਾ ਗੀ। ਜਿੱਥੇ ਮਨ ਡਰਿਆ ਹੋਇਆਗਾ, ਉੱਥੇ ਪੈਸਾ ਨਹੀਂ ਟਿਕ ਸਕਦਾ। ਜਿੱਥੇ ਮਨ ਸ਼ਾਂਤ ਆ, ਉੱਥੇ ਪੈਸਾ ਆਪਣੇ ਆਪ ਠਹਿਰ ਜਾਂਦਾ ਗਾ। ਸੋ ਇਹ ਵੀਡੀਓ ਕਿਵੇਂ ਲੱਗੀ? I hope ਇਹ ਤੁਹਾਨੂੰ ਵੀਡੀਓ ਸਮਝ ਆ ਗਈ ਹੋਊਗੀ। ਨੈਕਸਟ ਵੀਡੀਓ ਕਮਿੰਗ ਸੂਨ ਲੈ ਕੇ ਆ ਰਹੇ ਹਾਂ।